ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਵੱਡੇ ਭਾਗਾਂ ਵਾਲਾ ਉਹ ਹੈ ਜੋ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਆ ਕੇ ਮੱਥਾ ਟੇਕਦਾ ਹੈ। ਸਾਹਿਬ ਸ੍ਰੀ guru nanak dev ਜੀ ਦੇ ਵੱਡੇ ਸਾਹਿਬਜ਼ਾਦੇ ਧੰਨ ਧੰਨ Baba Sri Chand Ji Maharaj ਸਭ ਤੋਂ ਵੱਡੀ ਉਮਰ ਭੋਗਣ ਵਾਲੇ ਇੱਕ ਸੌ ਇਕਵੰਜਾ ਸਾਲ ਦੇ ਸਨ ਤੇ ਬਾਬਾ ਬੁੱਢਾ ਜੀ ਨੇ ਇੱਕ ਸੌ ਪੰਜਾਹ ਸਾਲ ਦੀ ਉਮਰ ਭੋਗੀ ਹੈ। ਬਹੁਤ ਕਰਨੀ ਵਾਲੇ Shiv ji ਦੇ ਅਵਤਾਰ ਸਨ। Shiv ji ਨੇ ਪਰਮਾਤਮਾ ਤੋਂ ਮੁਕਤ ਹੋਣ ਕਾਰਨ ਮੰਗ ਕਰਕੇ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਆਉਣ ਦਾ ਪਰਮਾਤਮਾ ਤੋਂ ਵਰ ਲਿਆ ਸੀ। ਬੜੀਆਂ ਰਿੱਧੀਆਂ ਸਿੱਧੀਆਂ ਦੇ ਮਾਲਕ Baba Sri Chand Ji Maharaj ਸਨ ਅਤੇ ਉਹਨਾਂ ਦਾ ਬਹੁਤ ਹੀ ਜ਼ਿਆਦਾ ਤਪ ਅਤੇ simran ਸੀ। ਅੱਜ ਤੱਕ ਉਹਨਾਂ ਦੀ ਉਪਾਸ਼ਨਾ ਹੋ ਰਹੀ ਹੈ। ਧੰਨ ਧੰਨ Baba Sri Chand ji ਦਾ ਆਗਮਨ ਪੰਦਰਾਂ ਸੌ ਇਕਵੰਜਾ ਬਿਕਰਮੀ ਭਾਦਰੋਂ ਸੁਦੀ ਨੌ ਨੂੰ ਮਾਤਾ ਸੁਲੱਖਣੀ ਜੀ ਦੀ ਕੁੱਖ ਤੋਂ ਹੋਇਆ। ਪਿੰਡ ਬਾਲਠ ਵਿੱਚ ਬਾਬਾ ਜੀ ਨੇ ਸਭ ਤੋਂ ਜ਼ਿਆਦਾ ਉਮਰ ਭੋਗੀ। ਬਾਰਠ ਪਿੰਡ ਵਿੱਚ ਸਾਧ ਸੰਗਤ ਜੀ ਇੱਕ ਜੋਗੀ ਰਹਿੰਦਾ ਸੀ। ਬਹੁਤ ਲੋਕ ਉਸ ਦੀ ਪੂਜਾ ਕਰਦੇ ਸਨ। ਜਦੋਂ ਉਸਨੇ ਸੁਣਿਆ ਕਿ Baba Sri Chand ji ਪਿੰਡ ਵਿੱਚ ਆ ਗਏ ਹਨ ਤਾਂ ਉਹ ਭੋਰਾ ਵੀ ਖੁਸ਼ ਨਾ ਹੋਇਆ ਤੇ ਆਪਣੇ ਚੇਲੇ ਨੂੰ ਭੇਜ ਕੇ ਕਹਿੰਦਾ ਕਿ ਆਹ ਇੱਕ ਅੰਬ ਲੈ ਜਾ ਤੇ ਜਾ ਕੇ ਮੱਥਾ ਟੇਕ ਦੇ। Baba Sri Chand ji ਜਾਣੀ ਜਾਣ ਸਨ। ਉਹ ਸਮਝ ਗਏ ਕਿ ਅੰਬ ਚੁੱਪਣ ਵਾਸਤੇ ਨਹੀਂ ਭੇਜਿਆ, ਇਸ ਲਈ ਭੇਜਿਆ ਹੈ ਕਿ ਇੱਥੋਂ ਤੁਸੀਂ ਕੂਚ ਕਰ ਜਾਓ। ਬਾਬਾ ਜੀ ਨੇ ਜੋਗੀ ਦੇ ਚੇਲੇ ਨੂੰ ਕਿਹਾ, ਅਸੀਂ ਤਿੰਨ ਹਾਂ, ਇੱਕ ਬਾਬਾ ਕਮਲੀਆ ਜੀ ਸਨ, ਇੱਕ ਧੰਨ guru nanak dev ਜੀ ਦੇ ਪੋਤੇ ਬਾਬਾ ਧਰਮਚੰਦ ਜੀ ਸਨ। ਤੂੰ ਸਾਨੂੰ ਤਿੰਨ ਅੰਬ ਲਿਆ ਦੇ। ਉਸਨੇ ਉਸੇ ਤਰ੍ਹਾਂ ਜਾ ਕੇ ਜੋਗੀ ਨੂੰ ਕਹਿ ਦਿੱਤਾ। ਉਸ ਜੋਗੀ ਨੇ ਸੜਦੇ ਬਲਦੇ ਨੇ ਕਿਹਾ ਕਿ ਜਾ ਕੇ ਕਹਿ ਦੇ ਕਿ ਜੇ ਤੁਹਾਡੇ ਵਿੱਚ ਇੰਨੀ ਸ਼ਕਤੀ ਹੈ ਤਾਂ ਤੁਸੀਂ ਆਪੇ ਹੀ ਅੰਬ ਪੈਦਾ ਕਰ ਲਓ। Baba Sri Chand ਮਹਾਰਾਜ ਜੀ ਨੇ ਇੱਕ ਅੰਬ ਖੱਪਰ ਵਿੱਚ ਨਿਚੋੜ ਲਿਆ ਤੇ ਪੰਜ ਸੱਤ ਕਿੱਲਿਆਂ ਵਿੱਚ ਛਿੱਟਾ ਦੇ ਦਿੱਤਾ। ਸਾਧ ਸੰਗਤ ਜੀ, ਅੱਜ ਵੀ ਉਸ ਸਥਾਨ ਤੇ ਜਿੱਥੇ ਛਿੱਟਾ ਦਿੱਤਾ ਸੀ ਅੰਬਾਂ ਦੇ ਬਾਗ ਹਨ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਬਾਰਠ ਸਾਹਿਬ ਹੈ।
ਤੇ ਜਿੱਥੇ ਧੂਣਾ ਲਾਇਆ ਸੀ ਉੱਥੇ ਬਾਬਾ ਜੀ ਨੇ ਗੁਠਲੀ ਗੱਡ ਦਿੱਤੀ ਤੇ ਜਿਹੜੀ ਗੁਠਲੀ ਗੱਡੀ ਸੀ ਉਸ ਨੂੰ ਅੱਜ ਵੀ ਬਾਰਾਂ ਮਹੀਨੇ ਅੰਬ ਲੱਗਦੇ ਹਨ। ਦੂਜੇ ਦਿਨ ਹੀ ਸੰਗਤ ਨੇ ਵੇਖ ਲਿਆ ਸੀ ਕਿ ਅੰਬਾਂ ਨਾਲ ਬੂਟੇ ਲੱਦੇ ਖੜੇ ਹਨ। ਪ੍ਰਭ ਕੈ simran ਰਿੱਧ ਸਿੱਧ ਨੌ ਨਿਧ। ਇਸੇ ਤਰ੍ਹਾਂ ਇੱਕ ਵਾਰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਜੀ Baba Sri Chand ਜੀ ਦੇ ਦਰਸ਼ਨ ਕਰਨ ਲਈ ਗਏ। ਬਾਬਾ ਗੁਰਦਿੱਤਾ ਜੀ, ਬੀਬੀ ਵੀਰੋ ਜੀ ਵੀ ਨਾਲ ਹੀ ਸਨ। ਬਾਬਾ ਜੀ ਨੇ ਜਾਂਦੇ ਸਾਰ ਹੀ ਉਹਨਾਂ ਵਾਸਤੇ ਪਰਚਾ ਲਾ ਦਿੱਤਾ ਅਤੇ ਬੁਲਾਇਆ ਨਹੀਂ, ਮੌਨ ਹੀ ਰਹੇ। ਗੁਰੂ ਸਾਹਿਬ ਜੀ ਨੂੰ ਛੇ ਮਹੀਨੇ ਤੱਕ ਇੰਤਜ਼ਾਰ ਕਰਨੀ ਪਈ। ਸਾਰੇ ਪਰਿਵਾਰ ਨੇ ਉੱਥੇ ਲੰਗਰ ਦੀ ਸੇਵਾ ਕੀਤੀ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਹੁਕਮ ਕੀਤਾ ਕਿ ਇੱਥੇ ਹੀ ਤੁਸੀਂ ਝਾੜੂ ਲਗਾਓ, ਭਾਂਡੇ ਮਾਂਜੋ ਤੇ ਲੰਗਰ ਦੀ ਸੇਵਾ ਕਰੋ। ਕਾਫੀ ਲੰਮੇ ਸਮੇਂ ਤੱਕ ਜਦ ਸੇਵਾ ਕਰਦੇ ਰਹੇ ਤਦ ਪਰਖ ਵਿੱਚੋਂ ਪਾਸ ਹੋ ਗਏ ਤਾਂ ਬਾਬਾ ਜੀ ਨੇ ਉਹਨਾਂ ਨੂੰ ਆਪਣੇ ਪਾਸ ਬੁਲਾ ਲਿਆ। ਬਾਬਾ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਪੁੱਛਿਆ ਕਿ ਤੁਹਾਡੇ ਕਿੰਨੇ ਸਪੁੱਤਰ ਹਨ? ਗੁਰੂ ਜੀ ਨੇ ਕਿਹਾ, ਪੰਜ ਸਪੁੱਤਰ ਹਨ। Baba Sri Chand ਜੀ ਨੇ ਫੇਰ ਕਿਹਾ, ਸਾਡੇ ਜੋਗਾ ਹੈ ਕੋਈ? ਗੁਰੂ ਸਾਹਿਬ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਜੋ ਨਾਲ ਲਿਆਏ ਸਨ ਉਹਨਾਂ ਨੂੰ ਭੇਟ ਕਰ ਦਿੱਤਾ। ਸਾਧ ਸੰਗਤ ਜੀ, ਬਾਬਾ ਗੁਰਦਿੱਤਾ ਜੀ ਦੇ ਸਪੁੱਤਰ ਸਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਹੋਏ ਹਨ। ਬਾਬਾ ਗੁਰਦਿੱਤਾ ਜੀ ਨੇ ਤੇ ਉਹਨਾਂ ਦੀ ਘਰਵਾਲੀ ਨੇ Baba Sri Chand ਜੀ ਦੀ ਕਈ ਸਾਲ ਸੇਵਾ ਕੀਤੀ। ਫਿਰ ਗੁਰਤਾ ਗੱਦੀ ਦੀ ਬਖਸ਼ਿਸ਼ Baba Sri Chand ਜੀ ਨੇ ਉਹਨਾਂ ਦੇ ਸਪੁੱਤਰ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਨੂੰ ਦੇ ਦਿੱਤੀ। ਸਾਧ ਸੰਗਤ ਜੀ, ਸੇਵਾ simran ਤੋਂ ਬਿਨਾਂ ਗੁਰਗੱਦੀ ਨਹੀਂ ਮਿਲਦੀ। ਬਾਬਾ ਗੁਰਦਿੱਤਾ ਜੀ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਇਹ ਵਰ ਉਹਨਾਂ ਨੂੰ ਬਖਸ਼ਿਸ਼ ਕੀਤਾ। ਬਾਬਾ ਗੁਰਦਿੱਤਾ ਜੀ ਨੇ ਭਾਂਡੇ ਅਤੇ ਲੰਗਰ ਦੀ ਸੇਵਾ ਕੀਤੀ। ਬਾਬਾ ਗੁਰਦਿੱਤਾ ਜੀ Baba Sri Chand ਜੀ ਦੀ ਗੱਦੀ ਦੇ ਪਹਿਲੇ ਮਹੰਤ ਹੋਏ ਹਨ। ਸਭ ਤੋਂ ਪਹਿਲਾਂ ਗੁਰਬਾਣੀ ਪ੍ਰਚਾਰ ਅਤੇ ਸਿੱਖੀ ਦਾ ਫੈਲਾਅ ਉਦਾਸੀ ਮਤ ਨੇ ਹੀ ਕੀਤਾ। Baba Sri Chand ਜੀ ਸਦਾ ਉਦਾਸੀ ਮਤ ਵਿੱਚ ਹੀ ਸਨ, ਕਿਉਂਕਿ ਪਰਮਾਤਮਾ ਵੱਲੋਂ ਪਹਿਲਾਂ ਹੀ ਦਸਾਂ ਜਾਮਿਆਂ ਨੂੰ ਚੁਣਿਆ ਗਿਆ ਸੀ, ਜਿਨ੍ਹਾਂ ਨੂੰ ਗੁਰਗੱਦੀ ਉੱਤੇ ਬਿਠਾਉਣਾ ਸੀ।
ਕਈ ਲੋਕ ਕਹਿੰਦੇ ਹਨ ਕਿ ਧੰਨ guru nanak dev ਜੀ ਨੇ ਉਹਨਾਂ ਨੂੰ ਗੁਰਗੱਦੀ ਨਹੀਂ ਬਖਸ਼ੀ, ਪਰ ਉਹ ਤਾਂ ਆਪ ਹੀ ਸਦਾ ਭਗਤੀ ਵਿੱਚ ਲੀਨ ਰਹਿੰਦੇ ਸਨ ਅਤੇ ਨਾ ਹੀ ਉਹਨਾਂ ਨੇ ਗੁਰਗੱਦੀ ਤੇ ਆਪਣਾ ਹੱਕ ਜਤਾਇਆ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਲਖਤੇ ਜਿਗਰ Baba Sri Chand ji ਨੇ ਇੱਕ ਆਰਤਾ ਉਚਾਰਿਆ ਹੈ। ਜੇ ਕਿਸੇ ਭਗਤ sant ਨੇ ਕੋਈ ਬਾਣੀ ਉਚਾਰੀ ਹੈ ਤਾਂ ਉਹ ਉਸਨੇ ਆਪਣੇ ਇਸ਼ਟ ਲਈ ਉਚਾਰੀ ਹੈ। ਤੇ Baba Sri Chand ji ਦਾ ਇਹ ਆਰਤਾ ਸ਼੍ਰੀ ਗੁਰੂ ਨਾਨਕ ਸਾਹਿਬ ਤੇ ਪਰਮਾਤਮਾ ਦੀ ਅਭੇਦਤਾ ਨੂੰ ਦਰਸਾਉਂਦਾ ਹੈ। ਇੱਥੋਂ ਇਹ ਸਿੱਧ ਹੁੰਦਾ ਹੈ ਕਿ ਉਹਨਾਂ ਨੂੰ ਆਪਣੇ ਪਿਤਾ ਵਿੱਚ ਕਿੰਨੀ ਸ਼ਰਧਾ ਸੀ। ਸਾਧ ਸੰਗਤ ਜੀ, ਆਪਾਂ ਕਲਗੀਧਰ ਪਾਤਸ਼ਾਹ ਦੇ ਹੁਕਮਨਾਮੇ ਸੁਣੇ ਹਨ, ਜਿਨ੍ਹਾਂ ਵਿੱਚ ਉਹਨਾਂ ਨੇ ਕਿਹਾ ਹੈ ਕਿ ਖਾਲਸਾ ਧੀਰ ਮੱਲੀਆਂ ਤੋਂ ਦੂਰੀ ਬਣਾ ਕੇ ਰੱਖੇ, ਪਰ ਤੁਹਾਨੂੰ ਕੋਈ ਐਸਾ ਹੁਕਮਨਾਮਾ ਨਹੀਂ ਮਿਲੇਗਾ ਜਿਸ ਵਿੱਚ ਲਿਖਿਆ ਹੋਵੇ ਉਦਾਸੀ ਸੰਤਾਂ ਤੋਂ ਦੂਰੀ ਬਣਾ ਕੇ ਰੱਖੋ। ਸੋ ਸਾਕਤ ਲੋਕਾਂ ਦੇ ਮਨ ਦੇ ਵਲਵਲਿਆਂ ਨੂੰ ਸਿੱਖ ਨਹੀਂ ਮੰਨਦਾ। Baba Sri Chand ji ਦੀ ਸਦਾ ਹੀ ਜੈ ਜੈਕਾਰ ਹੁੰਦੀ ਹੈ। Baba Sri Chand ji ਲਈ ਖੁਦ ਖੁਦਾ ਕੇਵਲ ਸ੍ਰੀ guru nanak dev ਜੀ ਹੀ ਹਨ, ਹੋਰ ਕੋਈ ਨਹੀਂ ਹੈ। ਇੱਕ ਵਾਰ Baba Sri Chand ji ਨੇ ਵਿਚਾਰ ਕੀਤੀ ਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਗੁਰਗੱਦੀ ਉੱਤੇ ਬੈਠੇ ਹਨ, ਕਿਉਂ ਨਾ ਉਹਨਾਂ ਦੇ ਦਰਸ਼ਨ ਮੇਲੇ ਕਰਕੇ ਆਈਏ ਅਤੇ ਜਾ ਕੇ ਵੇਖੀਏ ਕਿ ਉਹਨਾਂ ਦਾ ਸਾਡੇ ਨਾਲ ਕੈਸਾ ਪਿਆਰ ਹੈ। ਇਸ ਤਰ੍ਹਾਂ ਵਿਚਾਰ ਕਰਕੇ ਆਪਣੇ ਸੇਵਕ ਭਾਈ ਗੋਦੜੀਆ ਜੀ ਦੀ ਅਸਵਾਰੀ ਕਰਕੇ ਚੱਲ ਪਏ। ਜਦ ਪੂਰਨ ਗੁਰੂ ਰਾਮਦਾਸ ਜੀ ਨੇ ਇਸ ਬਾਰੇ ਸੁਣਿਆ ਤਾਂ ਉਹ ਪ੍ਰੇਮ ਨਾਲ ਭਰ ਕੇ ਤੁਰੰਤ ਅੱਗੋਂ Baba Sri Chand ji ਨੂੰ ਲੈਣ ਵਾਸਤੇ ਚੱਲ ਪਏ। ਗੁਰੂ ਜੀ Baba Sri Chand ji ਨੂੰ ਹੱਥ ਜੋੜ ਕੇ ਪ੍ਰਣਾਮ ਕਰਕੇ ਅਤੇ ਬੇਨਤੀ ਕਰਕੇ ਆਪਣੇ ਘਰ ਲਿਆਏ। ਇੱਕ ਸੁੰਦਰ ਘੋੜਾ ਤੇ ਪੰਜ ਸੌ ਰੁਪਏ ਭੇਟ ਕਰਕੇ ਬਹੁਤ ਹੀ ਸੇਵਾ ਕੀਤੀ। Baba Sri Chand ji ਨੂੰ ਉੱਚੇ ਸਥਾਨ ਤੇ ਬਿਠਾਇਆ ਤੇ ਗੁਰੂ ਜੀ ਆਪ ਨਿਮਰਤਾ ਸਹਿਤ ਨੀਵੇਂ ਥਾਂ ਬੈਠ ਗਏ। Baba Sri Chand ji ਤੁਰੰਤ ਪ੍ਰੇਮ ਪਰਖਣ ਵਾਸਤੇ ਬੋਲੇ, ਤੁਸੀਂ ਐਡਾ ਦਾੜਾ ਕਿਉਂ ਵਧਾਇਆ ਹੈ? ਇਹ ਸੁਣ ਕੇ ਸਤਿਗੁਰੂ ਜੀ ਸਨਿਮਰ ਹੋ ਗਏ। ਉਹਨਾਂ ਨੇ ਬਾਬਾ ਜੀ ਦੇ ਚਰਨ ਫੜ ਲਏ ਅਤੇ ਪ੍ਰੇਮ ਕਰਕੇ ਉੱਤਰ ਦਿੱਤਾ, ਹੇ ਦਿਆਲੂ ਗੁਰੂ ਪੁੱਤਰ ਜੀ, ਇਹ ਦਾੜਾ ਆਪ ਜੀ ਵਰਗੇ ਮਹਾਂਪੁਰਸ਼ਾਂ ਦੇ ਚਰਨ ਕਮਲਾਂ ਨੂੰ ਸਾਫ਼ ਕਰਨ ਵਾਸਤੇ ਹੀ ਵਧਾਇਆ ਹੈ।
ਗੁਰੂ ਜੀ ਦੀ ਇੰਨੀ ਨਿਮਰਤਾ ਵੇਖ ਕੇ Baba Sri Chand ji ਬਹੁਤ ਪ੍ਰਸੰਨ ਹੋਏ। ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਸੇਵਾ ਕਰਕੇ ਇਹ ਗੁਰਗੱਦੀ ਪਾਈ ਸੀ ਤੇ ਤੁਹਾਡੇ ਅਨੰਨ ਪ੍ਰੇਮ ਨੇ ਇਹ ਪਦਵੀ ਪਾਈ ਹੈ। ਤੁਹਾਡੀ ਮਹਿਮਾ ਬਹੁਤ ਹੈ, ਕਿਸ ਤਰ੍ਹਾਂ ਬਣਾ ਕੇ ਕਹੀਏ। ਤੁਹਾਡੇ ਸਰੋਵਰ ਵਿੱਚ ਜਿਹੜਾ ਵੀ ਇਸ਼ਨਾਨ ਕਰੇਗਾ, ਪਾਪੀ ਵੀ ਅਵਸ਼ਯ ਮੁਕਤੀ ਪ੍ਰਾਪਤ ਕਰੇਗਾ। ਇਸ ਤਰ੍ਹਾਂ ਵਰ ਦੇ ਕੇ ਬਾਬਾ ਜੀ ਆਪਣੇ ਨਗਰ ਵੱਲ ਚੱਲ ਪਏ। Baba Sri Chand ji ਬਹੁਤ ਹੀ ਸ਼ਾਂਤ ਸੁਭਾਅ ਵਾਲੇ ਹਨ, ਸਾਰੇ ਦੁੱਖਾਂ ਦੇ ਹਰਤਾ ਹਨ। ਸ਼੍ਰੀ ਗੁਰੂ ਨਾਨਕ ਸਾਹਿਬ ਤੋਂ ਬੇਅੰਤ ਵਰ ਪ੍ਰਾਪਤ ਕਰਨ ਵਾਲੇ Baba Sri Chand ji ਦੇ ਨਾਮ ਵਿੱਚ ਹੀ ਬਹੁਤ ਤਾਕਤ ਹੈ। Baba Sri Chand ji ਦੇ ਹੋਰ ਅਨੇਕਾਂ ਹੀ ਕੌਤਕ ਹਨ, ਜਿਹੜੇ ਕਿ ਇੰਨੇ ਛੋਟੇ ਜਿਹੇ ਸਮੇਂ ਵਿੱਚ ਦਾਸ ਵੱਲੋਂ ਬਿਆਨ ਨਹੀਂ ਕੀਤੇ ਜਾ ਸਕਦੇ। ਕਦੇ ਸਮਾਂ ਮਿਲਿਆ ਤਾਂ ਆਪ ਜੀ ਦੇ ਸਨਮੁਖ ਜ਼ਰੂਰ ਹਾਜ਼ਰ ਹੋਵਾਂਗੇ। Baba Sri Chand ji ਦੀ katha ਸੁਣਾਉਂਦੇ ਅਣਜਾਣੇ ਵਿੱਚ ਬੇਅੰਤ ਭੁੱਲਾਂ ਹੋਈਆਂ ਹੋਣਗੀਆਂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।